ਇਹ ਚਿੱਠੀ ਕਿਸਾਨਾਂ ਦੇ ਨਾਮ ਆਈ ਹੈ, ਕੇਂਦਰ ਸਰਕਾਰ ਵੱਲੋਂ ਭੇਜੀ ਗਈ ਹੈ ਅਤੇ ਇਸ ਪੱਤਰ ਦੇ ਆਉਂਦੇ ਹੀ ਕਈ ਦਿਨਾਂ ਤੋਂ ਕੇਂਦਰ ਅਤੇ ਕਿਸਾਨਾਂ ਦੇ ਦਰਮਿਆਨ ਚੱਲ ਰਹੇ ਡੈਡਲੌਕ ਤੇ ਬ੍ਰੇਕ ਲੱਗੀ ਹੈ। 30 ਦਸੰਬਰ ਨੂੰ ਦੁਪਹਿਰ 2 ਵਜੇ ਕਿਸਾਨਾਂ ਨਾਲ ਕੇਂਦਰ ਦੀ ਮੁਲਾਕਾਤ ਹੋਵੇਗੀ। ਚਿੱਠੀ 'ਚ ਲਿਖਿਆ ਗਿਆ ਹੈ ਕਿ ਸਰਕਾਰ ਸਾਫ਼ ਨੀਅਤ ਅਤੇ ਖੁੱਲ੍ਹੇ ਮਨ ਨਾਲ ਮੁੱਦਿਆਂ ਤੇ ਤਰਕਪੂਰਨ ਤਰੀਕੇ ਦੇ ਨਾਲ ਹੱਲ ਲਈ ਗੱਲਬਾਤ ਕਰਨ ਨੂੰ ਤਿਆਰ ਹੈ। ਸਰਕਾਰ ਦੇ ਸੱਦੇ ਨੂੰ ਕਿਸਾਨਾਂ ਨੇ ਵੀ ਖੁੱਲ੍ਹੇ ਮਨ ਨਾਲ ਸਵੀਕਾਰਿਆ।
29 ਦੀ ਬਜਾਏ 30 ਨੂੰ ਜਾਵਾਂਗੇ, 2 ਵਜੇ ਸਾਡੀ ਮੀਟਿੰਗ ਹੋਊਗੀ। ਉਹਦੇ ਜ਼ਿਆਦਾ ਇਹੋ ਹੁੰਦੇ who will speak, who will propose, ਇਸ ਤਰ੍ਹਾਂ ਦਾ ਅਸੀਂ ਕਰਾਂਗੇ। ਸੋ ਇਸ ਕਰਕੇ ਇਹ ਮੀਟਿੰਗ ਦਾ ਅੱਗੇ ਜਾਣ ਨਾਲ ਕੋਈ ਐਸਾ ਸਾਡੇ ਤੇ ਬੁਰਾ ਪ੍ਰਭਾਵ ਨਹੀਂ ਹੈ, ਠੀਕ ਆ, ਉਹ ਅਸੀਂ ਗੱਲਬਾਤ ਕਰਾਂਗੇ।
ਕਿਸਾਨਾਂ ਨੇ 26 ਦਸੰਬਰ ਨੂੰ ਲਿਖੀ ਚਿੱਠੀ 'ਚ ਸਪਸ਼ਟ ਕਰ ਦਿੱਤਾ ਸੀ ਕਿ ਖੇਤੀ ਕਾਨੂੰਨ ਰੱਦ ਹੋਣ ਅਤੇ ਚਾਰ ਮੁੱਖ ਮੁੱਦੇ ਵਿਚਾਰੇ ਜਾਣ, ਪਰ ਕੇਂਦਰ ਵੱਲੋਂ ਆਏ ਇਸ ਪੱਤਰ 'ਚ ਮੁੱਦਿਆਂ ਦਾ ਕੋਈ ਜ਼ਿਕਰ ਨਹੀਂ ਹੈ, ਚੁੱਪੀ ਬਰਕਰਾਰ ਹੈ।
ਉਹ ਪ੍ਰਪੋਜ਼ਲ ਦੇ ਜਿਹੜੇ ਸਾਡੇ ਪੁਆਇੰਟ ਨੇ ਵੀ ਕਿੰਨਾਂ ਦੇ ਉੱਤੇ ਗੱਲ ਕਰਨੀ, ਉਹਦੇ ਤੇ ਉਹ ਸਾਇਲੈਂਟ ਨੇ ਅਜੇ। ਹਾਂਜੀ, ਇਹ ਹੁਣ ਜਾ ਕੇ ਵੇਖਾਂਗੇ, ਯਾਨੀ ਵੀ ਪਰਸੋਂ ਜਦੋਂ ਜਾਵਾਂਗੇ 2 ਵਜੇ, ਅਸੀਂ ਤਾਂ ਉਹੀ ਰੱਖਾਂਗੇ ਜਿਹੜਾ ਉਹਨਾਂ ਨੇ ਭੇਜਿਆ, ਅਸੀਂ ਤਾਂ ਉਹਦੇ ਤੇ ਗੱਲਬਾਤ ਕਰਾਂਗੇ। ਜੇ ਅੱਗੇ ਪਿੱਛੇ ਹੋਣਗੇ ਤੇ ਉਹ ਡਿਸਾਈਡ ਕਰਾਂਗੇ ਵੀ ਅੱਗੇ ਗੱਲ ਕਰਨੀ ਕਿ ਨਹੀਂ ਕਰਨੀ। ਅਸੀਂ ਉਹਨਾਂ ਪੁਆਇੰਟਾਂ ਦੇ ਉੱਪਰ ਹੀ ਗੱਲ ਕਰਨੀ ਹੈ। ਆਪਣੀ ਕੰਕਰੀਟ ਪ੍ਰਪੋਜ਼ਲ ਭੇਜੀ ਆ, ਬੜੀ ਅਪ ਟੂ the mark ਆ, ਰੀਜ਼ਨੇਬਲ ਆ, ਬੜੀ ਉਹ ਆਪਣਾ ਅਧਿਕਾਰ ਖੇਤਰ 'ਚ ਆ।
ਇੱਕ ਪਾਸੇ ਸਰਕਾਰ ਗੱਲਬਾਤ ਦੀਆਂ ਦਲੀਲਾਂ ਦੇ ਰਹੀ ਹੈ ਤੇ ਦੂਜੇ ਪਾਸੇ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਆਪਣੀ ਸਰਕਾਰ ਦੀ ਪਿੱਠ ਥਾਪੜੀ ਅਤੇ ਕਾਨੂੰਨਾਂ ਦੇ ਲਾਹੇ ਮੁੜ ਤੋਂ ਗਿਣਵਾਏ ਨੇ।
लेकिन लोग गुमराह करने की कोशिश कर रहे हैं। भारत सरकार आंदोलनकारी किसानों से भी चर्चा कर रही है। हमारी कोशिश है कि किसानों से बातचीत करके इस विषय का समाधान निकाला जाए। किसान हमारे देश का अन्नदाता है, किसान का सम्मान हमारे मन में है। जो कानून आए वो किसान की समृद्धि के लिए आए, जो कानून आए खेती को समृद्ध करने के लिए आए। और जब नरेंद्र मोदी जी ने कहा है कि देश को आत्मनिर्भर बनाना है, तो आत्मनिर्भर देश तभी बनेगा जब हमारा गांव गांव और किसान आत्मनिर्भर बनेगा।
6 ਦੌਰ ਦੀ ਮੀਟਿੰਗ ਹੋ ਚੁੱਕੀ ਹੈ। ਇਹ ਸੱਤਵੀਂ ਵਾਰ ਹੋਏਗਾ ਜਦੋਂ ਕਿਸਾਨ ਤੇ ਕੇਂਦਰ ਸਰਕਾਰ ਆਹਮੋ ਸਾਹਮਣੇ ਹੋਣਗੇ। ਹੁਣ ਤੱਕ ਤਾਂ ਮੁਲਾਕਾਤਾਂ ਦਾ ਨਤੀਜਾ ਸਿਫਰ ਹੀ ਰਿਹਾ, ਪਰ ਹੁਣ ਆਸ ਬੱਝੀ ਹੈ ਕਿ ਗੱਲ ਤੁਰੇਗੀ ਅਤੇ ਕਿਸੇ ਤਣ ਪੱਤਣ ਲੱਗੇਗੀ।